ਡਾਕਟਰ ਸਭ ਬਿਮਾਰੀਆਂ ਦਾ ਇਲਾਜ ਕਰ ਸਕਦਾ ਹੈ ਸਿਵਾਏ ਹੰਕਾਰ ਦੇ, ਕਿਉਂਕਿ ਬੰਦੇ ਦੇ ਹੰਕਾਰ ਦਾ ਇਲਾਜ ਜਾਂ ਤਾਂ ਵਕਤ ਕਰਦਾ ਹੈ ਜਾਂ ਉਹ ਪ੍ਰਮਾਤਮਾ ਕਰਦਾ ਹੈ। ਖਿਚੜੀ ਜੇਕਰ ਰਸੋਈ ਘਰ ਵਿੱਚ ਪੱਕੇ ਤਾਂ ਬਿਮਾਰ ਵਿਅਕਤੀ ਲਈ ਦਵਾਈ ਦਾ ਕੰਮ ਕਰਦੀ ਹੈ, ਪਰ ਜੇਕਰ ਦਿਮਾਗ ਵਿੱਚ ਪੱਕੇ ਤਾਂ ਚੰਗੇ ਭਲੇ ਇਨਸਾਨ ਨੂੰ ਬਿਮਾਰ ਕਰ ਦਿੰਦੀ ਹੈ। ਕਸਾਈ ਜਿਸ ਮੁਰਗੇ ਨੂੰ ਵੱਢਣ ਲਈ ਪਿੰਜਰੇ ਵਿੱਚੋਂ ਕੱਢਦਾ ਹੈ, ਬਸ ਉਹੀ ਚੀਕਦਾ ਹੈ। ਬਾਕੀ ਦੇ ਮੁਰਗੇ ਤਾਂ ਦਾਣਾ ਖਾਣ ਵਿੱਚ ਹੀ ਮਸਤ ਰਹਿੰਦੇ ਹਨ। ਇਹੀ ਹਾਲ ਹੈ ਅੱਜ ਦੇਸ਼ ਦੀ ਜਨਤਾ ਦਾ। ਜਦੋਂ ਤੱਕ ਦਾਣਾ ਪਾਣੀ ਮਿਲ ਰਿਹਾ ਹੈ, ਉਦੋਂ ਤੱਕ ਚੱਲਣ ਦਿਓ, ਕਿਉਂਕਿ ਸਾਡੇ ਉੱਤੇ ਥੋੜ੍ਹੀ ਗੁਜ਼ਰ ਰਹੀ ਹੈ। ਲੋਕਾਂ ਨਾਲ ਰਿਸ਼ਤੇ ਨਿਭਾ ਕੇ ਬਸ ਇੱਕ ਹੀ ਗੱਲ ਸਿੱਖੀ ਹੈ ਕਿ ਕਿਸੇ ਦਾ ਹੱਦ ਤੋਂ ਜ਼ਿਆਦਾ ਫਿਕਰ ਕਰਾਂਗੇ ਤਾਂ ਉਹ ਇਨਸਾਨ ਤੁਹਾਨੂੰ ਰੱਦੀ ਦੇ ਭਾਅ ਸਮਝਣ ਲੱਗੂਗਾ। ਜਿਸ ਇਨਸਾਨ ਨੂੰ ਆਪਣੀ ਗਲਤੀ ਦਾ ਕਦੇ ਵੀ ਪਛਤਾਵਾ ਨਾ ਹੋਵੇ ਤਾਂ ਸਮਝ ਲੈਣਾ ਗਲਤੀ ਉਸਦੀ ਨਹੀਂ, ਤੁਹਾਡੀ ਹੈ, ਜੋ ਤੁਸੀਂ ਉਸਨੂੰ ਪਹਿਚਾਣ ਨਹੀਂ ਸਕੇ। ਜਿਸ ਇਨਸਾਨ ਨਾਲ ਗੱਲ ਕਰਨ ਨਾਲ ਖੁਸ਼ੀ ਦੁੱਗਣੀ ਤੇ ਦੁੱਖ ਅੱਧਾ ਰਹਿ ਜਾਵੇ ਤਾਂ ਸਮਝ ਜਾਓ ਬਸ ਉਹੀ ਤੁਹਾਡਾ ਆਪਣਾ ਹੈ, ਬਾਕੀ ਤਾਂ ਸਭ ਦੁਨੀਆਦਾਰੀ ਹੈ। ਟਾਹਣੀ ਤੋਂ ਟੁੱਟਿਆ ਹੋਇਆ ਫੁੱਲ ਦੁਬਾਰਾ ਟਾਹਣੀ ਨਾਲ ਜੁੜ ਨਹੀਂ ਸਕਦਾ, ਪਰ ਜੇ ਟਾਹਣੀ ਮਜ਼ਬੂਤ ਹੈ ਤਾਂ ਨਵਾਂ ਫੁੱਲ ਦੁਬਾਰਾ ਉੱਗ ਸਕਦਾ ਹੈ। ਇਸੇ ਤਰ੍ਹਾਂ ਅਸੀਂ ਜ਼ਿੰਦਗੀ ਵਿੱਚ ਗੁਆਚੇ ਪਲਾਂ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਹਿੰਮਤ ਅਤੇ ਵਿਸ਼ਵਾਸ ਨਾਲ ਹਰ ਪਲ ਨੂੰ ਖੂਬਸੂਰਤ ਜ਼ਰੂਰ ਬਣਾ ਸਕਦੇ ਹਾਂ। ਟਾਹਣੀ 'ਤੇ ਬੈਠਾ ਪੰਛੀ ਜਾਣਦਾ ਹੈ ਕਿ ਟਾਹਣੀ ਕਮਜ਼ੋਰ ਹੈ, ਫਿਰ ਵੀ ਉਹ ਉਸ ਟਾਹਣੀ 'ਤੇ ਬੈਠਾ ਹੈ, ਕਿਉਂਕਿ ਉਸ ਨੂੰ ਟਾਹਣੀ ਨਾਲੋਂ ਆਪਣੇ ਖੰਭਾਂ 'ਤੇ ਜ਼ਿਆਦਾ ਭਰੋਸਾ ਹੈ। ਇਸ ਲਈ ਆਪਣੇ ਆਪ ਵਿੱਚ ਵਿਸ਼ਵਾਸ ਰੱਖੋ ਅਤੇ ਆਪਣੇ ਗੁਣਾਂ ਨੂੰ ਪਛਾਣੋ।